ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਮੈਂ ਇੱਕ ਤੁਹਾਡੇ ਨਾਲ ਜ਼ਰੂਰੀ ਗੱਲਬਾਤ ਕਰਨੀ ਆ ਵੀ ਜਿੱਦਾਂ ਜਿਹੜਾ ਖਡੂਰ ਸਾਹਿਬ ਵਾਲੀ ਸੀਟ ਭਾਈ ਸਾਹਿਬ ਲਈ ਅਸੀਂ ਕਿੰਨਾ ਇਕੱਠ ਲੋਕਾਂ ਨੇ ਕੀਤਾ ਵੀ ਉਹਨਾਂ ਨੂੰ ਜਿਤਾਉਣਾ, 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 ਵੀ ਉਹਨਾਂ ਨੂੰ ਵੋਟ ਪਾਉਣੀ ਆ। ਮੈਂ ਕੋਈ ਵਿਰੋਧੀ ਨਹੀਂ, ਪਰ ਮੈਂ ਇੱਕ ਗੱਲ ਦੱਸਦਾ ਵੀ ਉੱਥੇ ਫਿਰ ਜਿਹੜਾ ਰਿਸ਼ਪਾਲ ਸਿੰਘ ਛੰਦੜਾ, ਉਹਨਾਂ ਦਾ ਬੇਟਾ ਅੰਮ੍ਰਿਤਪਾਲ ਸਿੰਘ ਛੰਦੜਾ, ਉਹ ਲੁਧਿਆਣੇ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਚੋਣ ਲੜ ਰਿਹਾ। ਉਹਦੇ ਪਰਿਵਾਰ ਦੇ 4 ਜੀ ਸ਼ਹੀਦ ਹੋਏ ਆ। ਉਹਦੇ ਹੱਕ ਦੇ ਵਿੱਚ ਕਿਉਂ ਨਹੀਂ ਵੱਡੇ ਵੱਡੇ ਰੋਡ ਸ਼ੋਅ ਹੋਏ? ਉਹਦੇ ਹੱਕ ਦੇ ਵਿੱਚ ਕਿਉਂ ਨਹੀਂ ਅਸੀਂ ਉੱਥੇ ਸਾਰੇ ਪਹੁੰਚੇ? ਕਿ ਉਹਨਾਂ ਨੂੰ ਜਿੱਤਣਾ ਨਹੀਂ ਚਾਹੀਦਾ? ਉਹਨਾਂ ਨੂੰ ਜਿਤਾਉਣਾ ਸਾਡੇ ਵੱਲੋਂ ਜ਼ਰੂਰੀ ਨਹੀਂ? ਦੱਸੋ। ਮੈਂ ਵਿਰੋਧੀ ਨਹੀਂ, ਮੈਂ ਪਹਿਲਾਂ ਗੱਲ ਕਰਦਾ, ਪਰ ਸੋਚੋ ਉਹਨਾਂ ਵਾਸਤੇ ਵੀ ਜਿੰਦੇ ਪਰਿਵਾਰ ਦੇ 4 ਮੈਂਬਰ ਜਿਨ੍ਹਾਂ ਦੇ ਸ਼ਹੀਦ ਹੋਏ ਹੋਣ, ਮਾਤਾ ਪੂਰੀ ਹੋ ਗਈ ਹੋਵੇ, 9 ਮਹੀਨਿਆਂ ਦਾ ਆਪ ਸੀ ਦਾਦੀ, ਦਰ ਦਰ ਦੀਆਂ ਠੋਕਰਾਂ ਖਾ ਕੇ ਤੁਹਾਨੂੰ ਬਚਾਇਆ ਹੋਵੇ, ਸੰਸਥਾਵਾਂ 'ਚ ਜਿਹਨੇ ਪੜ੍ਹਾਈ ਕੀਤੀ ਹੋਵੇ, ਉਹਨੂੰ ਅਸੀਂ ਕਿੰਨੇ ਵਾਰੀ ਹਰਾਤਾ। ਇੱਕ ਵਾਰੀ ਨਹੀਂ, ਉਹ ਪਹਿਲਾਂ ਵੀ ਖਲੋਂਦਾ ਰਿਹਾ ਉੱਥੇ, ਮੇਰੇ ਹਿਸਾਬ 'ਚ MLA ਦੀ ਚੋਣ ਵੀ ਲੜਦਾ ਰਿਹਾ ਉਹ, ਉਹਨੂੰ ਨਹੀਂ ਜਿਤਾਇਆ। ਉਹਦੇ ਲਈ ਅਸੀਂ ਕਿਉਂ ਨਹੀਂ ਇੰਨਾ ਕੁਛ ਕੀਤਾ? ਠੀਕ ਆ, ਜਿੰਨਾ ਜਿਹੜੇ ਭਰਾ ਸਾਡੇ ਜਾਂ ਵੀਰ ਗਏ ਆ ਉੱਥੇ ਸਹਿਯੋਗ ਕੀਤਾ, ਉਹਨਾਂ ਦਾ ਧੰਨਵਾਦ, ਪਰ ਬਹੁਤੇ ਨਹੀਂ ਗਏ। ਜਿੱਡੇ ਜਿੱਡੇ ਇਕੱਠ ਅੰਮ੍ਰਿਤਪਾਲ ਵਾਸਤੇ ਕੀਤੇ ਗਏ ਆ ਪਿੰਡਾਂ ਦੇ ਪਿੰਡ, ਪਰ ਉਹਦੇ ਵਾਸਤੇ ਉੱਥੇ ਪਹੁੰਚੇ ਆ। ਉਹ ਜਿੱਤਣਾ ਨਹੀਂ ਚਾਹੀਦਾ ਸੀ? ਉਹਨੂੰ ਜਿਤਾਉਣਾ ਨਹੀਂ ਚਾਹੀਦਾ ਸੀ? ਕੀ ਉਹਨਾਂ ਦੀ ਕੁਰਬਾਨੀ ਕੋਈ ਨਹੀਂ ਸਿੱਖ ਕੌਮ ਵਾਸਤੇ? ਸਾਡੇ 'ਚ ਘਾਟ ਹੀ ਵੀਰੋ ਇਹ ਆ ਬਸ। ਉਹਨਾਂ ਨੂੰ ਜਿਤਾਉਣ ਵਾਸਤੇ ਅਸੀਂ ਕੁਛ ਨਹੀਂ ਕਰਦੇ ਪਏ। ਉੱਧਰ ਕਿਸੇ ਦਾ ਖਿਆਲ ਨਹੀਂ ਲੁਧਿਆਣੇ ਹਲਕੇ ਦੇ। ਅੰਮ੍ਰਿਤਪਾਲ ਛੰਦੜਾ ਸਿੰਘ ਦੇ, ਉਹਨਾਂ ਵਾਸਤੇ ਅਸੀਂ ਕੁਛ ਨਹੀਂ ਕਰਦੇ। ਕਮਾਲ ਆ ਯਾਰ। ਜੇ ਸਰਬਜੀਤ ਸਿੰਘ ਵਾਸਤੇ, ਮੈਂ ਵਿਰੋਧੀ ਨਹੀਂ, ਮੈਂ ਵਾਰ-ਵਾਰ ਤੁਹਾਨੂੰ ਗੱਲ ਦੱਸਦਾ ਕਿ ਕਈ ਸਮਝੋ ਵੀ ਜੇ ਅਸੀਂ ਸਰਬਜੀਤ ਜਿੱਤਣਾ ਜ਼ਰੂਰੀ, ਅਸੀਂ ਬਹੁਤ ਸਹਿਯੋਗ ਸਾਰੇ ਭਰਾਵਾਂ ਨੇ ਕੀਤਾ, ਧੰਨਵਾਦ। ਖਡੂਰ ਸਾਹਿਬ ਵਾਲੀ ਸੀਟ ਕਹਿੰਦੇ ਜਿੱਤਣੀ ਜ਼ਰੂਰੀ, ਬਿਲਕੁਲ, ਬਹੁਤ ਧੰਨਵਾਦ। ਤੇ ਲੁਧਿਆਣੇ ਵਾਲੀ ਉਹ ਨਹੀਂ ਜਿੱਤਣੀ ਚਾਹੀਦੀ? ਦੱਸੋ, ਲੁਧਿਆਣੇ ਵਾਲੀ ਨਹੀਂ ਜਿੱਤਣੀ ਚਾਹੀਦੀ? ਚਾਹੀਦੀ ਹੈ ਨਾ। ਫਿਰ ਉਹਨਾਂ ਵਾਸਤੇ ਕਿੰਨੇ ਕੁ ਇਕੱਠ ਹੋਏ ਆ, ਕਿੰਨੀ ਕੁ ਫੇਸਬੁੱਕ ਭਰੀ ਪਈ ਆ, ਕੀ ਕੁਛ ਅਸੀਂ ਕੀਤਾ ਸਾਰਿਆਂ ਨੇ। ਦੁੱਖ ਲੱਗਦਾ ਬਾਈ ਇਹ ਗੱਲਾਂ ਤੋਂ, ਇਹ ਗੱਲਾਂ ਤੋਂ ਵਾਕਈ ਦੁੱਖ ਲੱਗਦਾ ਯਾਰ। ਅਸੀਂ ਇੱਕ ਪਾਸੇ ਹੋ ਕੇ ਬਹਿ ਜਾਂਦੇ ਆ, ਦੂਜਾ ਪਾਸਾ ਹੀ ਛੱਡ ਦਿੰਦੇ ਆ ਯਾਰ। ਜੇ ਅੰਮ੍ਰਿਤਪਾਲ ਵਾਸਤੇ 2-4 ਦਿਨ ਇੱਥੇ ਇਕੱਠ ਕੀਤਾ ਤਗੜਾ, ਸਰਬਜੀਤ ਸਿੰਘ ਵਾਸਤੇ ਕੀਤਾ, ਕੋਈ 5-4 ਦਿਨ ਉੱਧਰ ਤਗੜਾ ਇਕੱਠ ਮਾਰ ਦਿੰਦੇ, ਬੱਲੇ ਬੱਲੇ ਨਾ ਹੋ ਜਾਂਦੀ, ਦੱਸੋ। ਪਰ ਨਹੀਂ, ਪਤਾ ਨਹੀਂ ਸਾਨੂੰ ਕੀ ਹੋ ਗਿਆ ਵੀ ਅਸੀਂ ਕੀ ਕਰਦੇ ਹਾਂ, ਸਾਡੀ ਸੋਚ ਕੀ ਆ।